ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਸਵੇਰ ਦਾ ਟਾਈਮ ਹੋ ਗਿਆ ਸੀ ਜੀ ਇੱਥੇ, ਤੇ ਆਪਾਂ ਲੱਗੇ ਸੀਗੇ ਜੀ ਸਬਜ਼ੀ ਤੋੜਨ। ਤੇ ਕੁਝ ਤਾਂ ਆਪਾਂ ਕੱਲ੍ਹ ਇਹ ਬੈਂਗਣੀ ਉਹਨਾਂ ਨੂੰ ਫੜਾ ਆਂਦੀ ਸੀ ਰਿਸ਼ਤੇਦਾਰਾਂ ਨੂੰ। ਕੱਲ੍ਹ ਆਪਾਂ ਗਏ ਸੀਗੇ ਫਤਿਹ ਨੂੰ ਦਵਾਈ ਦਵਾਉਣ ਸ਼ਾਮ ਜੀ ਨੂੰ, ਰਿਸ਼ਤੇਦਾਰੀ 'ਚ ਨੇੜੇ ਜੀ ਹੈਗੀ ਹੈ ਰਿਸ਼ਤੇਦਾਰੀ, ਤੇ ਉੱਥੇ ਦਵਾਈ ਦਵਾਉਣ ਗਏ ਸੀ ਫਤਿਹ ਨੂੰ। ਫਤਿਹ ਦੇ ਨਾ ਹੋ ਗਏ ਗਲੇ 'ਚ ਹੋ ਗਏ ਜਿਹੜੇ ਬੱਚਿਆਂ ਦੇ ਹੋ ਜਾਂਦੇ ਆ, ਤੇ ਤਿੰਨ ਚਾਰ ਦਿਨ ਹੋ ਗਏ ਨਾ ਤਾਂ ਇਹ ਤੋਂ ਕੁਛ ਖਾਧਾ ਜਾਂਦਾ। ਬਿਮਾਰ ਤਾਂ ਇਹ ਕਈ ਦਿਨਾਂ ਦਾ ਹੀ ਹੈ, ਪਹਿਲਾਂ ਇਹਦੇ ਸਲੈਂਸਰ ਲੱਗ ਗਿਆ ਸੀ ਗੋਡੇ ਤੇ, ਤੇ ਉਹਦਾ ਕਰਕੇ ਇਹਨੂੰ ਬੁਖਾਰ ਬਖੂਰ ਹੁੰਦਾ ਰਿਹਾ ਦਰਦ ਨਾਲ, ਤੇ ਇਹ ਬਾਅਦ ਜ਼ਿਆਦਾ ਵਾਧਾ ਵੱਧ ਗਿਆ, ਤੇ ਤਾਂ ਕਰਕੇ ਆਪਾਂ ਉੱਥੇ ਗਏ ਸੀ ਇਹਨੂੰ ਦਵਾਈ ਦਵਾਉਣ ਗਲਿਆਂ ਦੀ। ਤੇ ਇੱਥੇ ਅਸੀਂ ਲੱਗ ਗਏ ਸੀਗੇ ਸਬਜ਼ੀ ਤੋੜਨ। ਕੁਛ ਬੈਂਗਣੀ ਕੱਲ੍ਹ ਮੈਂ ਛੜਾਤੀ ਸੀ ਇਹਦੇ ਪਾਪਾ ਤੋਂ, ਮੈਂ ਕਿਹਾ ਚੱਲ ਆਪਾਂ ਬਣਾ ਲਾਂਗੇ ਕੱਲ੍ਹ ਨੂੰ ਸਵੇਰੇ, ਤੇ ਬਾਕੀ ਕਿੱਲੋ ਸਾਰੀ ਉਹਨਾਂ ਨੂੰ ਦੇ ਆਏ ਸੀਗੇ। ਬੈਂਗਣੀ ਬਹੁਤ ਲੱਗਦੀ ਜੀ ਇੱਕ ਹੀ ਬੂਝੇ ਤੋਂ, ਤੇ ਥੋੜ੍ਹੇ ਦਿਨਾਂ ਤੋਂ ਲੈ ਪੈਂਦੀ ਬੈਂਗਣੀ ਆਪਣੇ, ਤੇ ਬਹੁਤ ਬੈਂਗਣੀ ਲੱਗਦੀ ਹੈ। ਤੇ ਇੱਥੇ ਆਪਾਂ ਗੰਢੇ ਪੱਟਣ ਲੱਗ ਗਏ ਸੀਗੇ ਜੀ, ਹਰੇ ਗੰਢੇ। ਤੇ ਗੰਢੇ ਜੀ ਬਹੁਤ ਮਹਿੰਗੇ ਹੋ ਗਏ ਅੱਜ ਕੱਲ੍ਹ ਤਾਂ, ਅੱਸੀ ਅੱਸੀ ਰੁਪਏ ਕਿੱਲੋ ਹੋਏ ਪਏ ਹੈਗੇ। ਸਰਦੀਆਂ 'ਚ ਮਹਿੰਗੇ ਹੋ ਜਾਂਦੇ ਆ ਨਾ ਗੰਢੇ। ਤੇ ਚਲੋ ਇੰਨਾ ਕੁ ਵੀ ਘਰ ਦੀ ਸਬਜ਼ੀ ਵਧੀਆ ਆਪਣੇ ਹੋ ਜਾਂਦੀ ਹੈਗੀ, ਤੇ ਵਧੀਆ ਬਚਤ ਰਹਿ ਜਾਂਦੀ ਹੈ ਆਪਣੀ ਥੋੜ੍ਹੀ ਬਹੁਤੀ ਪੈਸਿਆਂ ਦੀ। ਤੇ ਨਾਲ ਦੀ ਨਾਲ ਹੋਰ ਆਪਾਂ ਸਬਜ਼ੀ ਲਗਾ ਦਿੰਦੇ ਹੁੰਦੇ ਹੈਗੇ ਮੌਸਮ ਦੇ ਹਿਸਾਬ ਨਾਲ। ਹੁਣ ਉਹ ਕਰੇਲਿਆਂ ਦੀਆਂ ਵੱਲਾਂ ਪਰਾਂ ਵੀ ਉੱਗਰੀਆਂ ਆਉਂਦੀਆਂ, ਵੱਡੀਆਂ ਵੱਡੀਆਂ ਹੋ ਗਈਆਂ, ਤੇ ਹੋਰ ਵੀ ਕਈ ਤਿੰਨ ਚਾਰ ਆਈਆਂ ਇੱਥੇ ਟੂਟੀ ਦੇ ਨਾਲ ਵੀ ਹੈ ਜਿੱਥੋਂ ਗੰਢੇ ਪੱਟੇ ਸੀਗੇ, ਤੇ ਇੱਧਰ ਵੀ ਦਿਖ ਰਹੀ ਹੈ ਮੂਲੀਆਂ 'ਚ ਵੀ, ਤੇ ਤਿੰਨ ਚਾਰ ਵੇਲਾਂ ਇਹ ਉੱਗਰੀਆਂ। ਇੱਕ ਆਹ ਸੀਗੀ ਕਰੇਲਿਆਂ ਦੀਆਂ, ਤੇ ਇਹਨਾਂ ਤੇ ਵੀ ਬਸ ਫੁੱਲ ਜੇ ਤਾਂ ਲੱਗਦੇ ਹੈਗੇ, ਤੇ ਕਰੇਲੇ ਲੱਗਣ ਲੱਗ ਜਾਣਗੇ। ਤੇ ਇੱਥੇ ਫਤਿਹ ਦੇ ਪਾਪਾ ਮੂਲੀਆਂ ਪੱਟਣ ਲੱਗ ਗਏ ਸੀਗੇ। ਤੇ ਜਦੋਂ ਆਪਾਂ ਮੂਲੀ ਪੱਟਦੇ ਹਾਂ ਕਈ ਵਾਰ ਅੱਧ ਵਿਚਾਲੋਂ ਟੁੱਟ ਜਾਂਦੀ ਹੁੰਦੀ ਹੈਗੀ। ਆਹ ਥੋੜ੍ਹੀ ਜਿਹੀ ਨਿਕਲੀ ਸੀਗੀ ਮੂਲੀ ਉੱਪਰੋਂ ਹੱਥ ਨਾਲ ਜਿਹੜੀ ਆਪਾਂ ਪੱਟਦੇ ਸੀ, ਤੇ ਬਾਕੀ ਸਾਰੀ ਵਿੱਚ ਟੁੱਟ ਗਈ ਸੀਗੀ ਵੱਟ 'ਚ, ਤੇ ਫਿਰ ਉਹ ਵੀ ਫਤਿਹ ਦੇ ਪਾਪਾ ਨੇ ਕੱਢ ਲਈ। ਕਾਫੀ ਵੱਡੀ ਮੂਲੀ ਸੀਗੀ ਇਹ, ਤੇ ਅੱਧੀ ਇਹਨਾਂ ਤੋਂ ਵਿੱਚ ਹੀ ਟੁੱਟ ਗਈ ਸੀਗੀ ਇਹ। ਤੇ ਕਹਿੰਦੇ ਚੱਲ ਸਲਾਦ ਵੀ, ਸਲਾਦ ਵਾਸਤੇ ਮੂਲੀ ਪੱਟ ਲਈਏ, ਤੇ ਇੱਕ ਗੰਢਾ ਪੱਟ ਲਿਆ ਸੀਗਾ। ਤੇ ਇਹਦੇ ਨਾਲ ਜੀ ਵਧੀਆ ਟੇਸਟ ਵੀ ਵਧੀਆ ਹੁੰਦਾ ਗਾ ਜਦੋਂ ਆਪਾਂ ਭੂਕਾਂ ਵਾਲੇ ਗੰਢੇ ਦਾ ਤੜਕਾ ਲਾ ਦਈਏ, ਹਰੇ ਗੰਢੇ ਦਾ, ਤੇ ਟੇਸਟ ਵੀ ਵਧੀਆ ਹੁੰਦਾ ਗਾ ਸਬਜ਼ੀ ਵਗੈਰਾ 'ਚ, ਤੇ ਚਟਣੀ ਚਟਣੀ ਵੀ ਬਹੁਤ ਵਧੀਆ ਬਣਦੀ ਹੈ ਇਹਦੀ ਹਰੇ ਗੰਢੇ ਦੀ। ਤੇ ਤਾਂ ਕਰਕੇ ਇੱਕ ਇੱਕ ਪੱਟ ਲਿਆ ਸੀ, ਇੱਕ ਹੀ ਵਾਧੂ ਸੀਗਾ, ਬਾਕੀ ਇੱਕ ਮੈਂ ਦੂਸਰਾ ਪਿਆਜ਼ ਪਾ ਲਿਆ ਸੀਗਾ। ਗੰਢਾ ਸੁੱਕੇ ਪਏ ਸੀਗੇ ਤੇ ਉਹ ਵੀ ਪਏ ਸੀਗੇ, ਇੱਕ ਮੈਂ ਉਹ ਪਾ ਲਿਆ ਸੀ, ਇੱਕ ਇਹ ਹਰਾ ਪਾ ਲਿਆ ਸੀਗਾ। ਤੇ ਚੰਗੀ ਤਰ੍ਹਾਂ ਧੋ ਰਹੇ ਸੀਗੇ ਇਹਨਾਂ ਨੂੰ, ਸਾਰਿਆਂ ਨੂੰ। ਕਹਿੰਦੇ ਚੱਲ ਬਾਹਰ ਹੀ ਧੋ ਲੈਨੇ ਆ, ਅੰਦਰ ਨਾ ਸੈਂਖ 'ਚ ਭਾਂਡੇ ਵਾਲੇ 'ਚ ਕਾਫੀ ਫਿਰ ਉਹ ਹੋ ਜਾਂਦਾ, ਪਾਣੀ ਇੱਧਰ ਉੱਧਰ ਫੈਲਰ ਜਾਂਦਾ ਗਾ ਜਦੋਂ ਆਪਾਂ ਧੋਨੇ ਆਂਗੇ ਸਬਜ਼ੀਆਂ। ਤੇ ਤਾਂ ਕਰਕੇ ਜਦੋਂ ਆਪਾਂ ਤੋੜਦੇ ਹੁੰਨੇ ਆ ਤੇ ਬਾਹਰ ਦੀ ਬਾਹਰ ਹੀ ਧੋ ਲੈਨੇ ਹੁੰਨੇ ਆ, ਇੱਥੇ ਬਾਹਰ ਹੀ ਟੂਟੀ ਥੱਲੇ ਫਰੜੇ ਤੇ। ਤੇ ਬੈਂਗਣੀ ਬਹੁਤ ਸਵਾਦ ਬਣਦੀ ਹੈ ਜੀ, ਜਦੋਂ ਵੀ ਆਪਾਂ ਬਣਾਉਂਦੇ ਹੈਗੇ ਘਰ ਦੀ ਬੈਂਗਣੀ, ਇਹ ਤਾਜ਼ੀ ਕੱਚੀ ਕੱਚੀ ਹੈਗੀ, ਬਹੁਤ ਸੋਹਣੀ ਲੱਗਦੀ ਹੈਗੀ। ਤੇ ਪਿਆਜ਼ ਦੀਆਂ ਭੂਕਾਂ ਵੇਖੋ ਕਿੱਡੀਆਂ ਲੰਬੀਆਂ ਲੰਬੀਆਂ, ਬਹੁਤ ਲੰਬੀਆਂ ਲੰਬੀਆਂ ਭੂਕਾਂ ਆ ਇਹਦੀਆਂ। ਤੇ ਇਹਦਾ ਤੜਕਾ ਵਧੀਆ ਲੱਗ ਜਾਂਦਾ ਜੀ, ਭੂਕਾਂ ਭਾਕਾਂ ਕੱਟ ਕੇ ਪਾ ਦਈਏ ਆਪਾਂ। ਬਾਕੀ ਹਜੇ ਗੰਢੇ ਤਾਂ ਇੰਨੇ ਹੋਏ ਨਹੀਂ ਗੇ ਵੀ ਛੋਟੇ ਹੈਗੇ ਹਜੇ ਗੰਢਿਆਂ ਦਾ ਸਾਈਜ਼ ਤਾਂ। ਤੇ ਚੱਲ ਆਪਾਂ ਇੱਕ ਇੱਕ ਪਾ ਕੇ ਤੇ ਵਧੀਆ ਤੜਕਾ ਲਾ ਲਿਆ ਕਰਾਂਗੇ ਡੇਲੀ, ਕਿਉਂਕਿ ਹੁਣ ਇੰਨੇ ਮਹਿੰਗੇ ਹੋ ਗਏ ਗੰਢੇ। ਤੇ ਹਰੇ ਇੱਕ ਦੂਸਰਾ ਪਾ ਲਿਆ ਕਰਾਂਗੇ ਸੁੱਕਾ ਪਿਆਜ਼, ਤੇ ਇੱਕ ਇਹ ਵਾਲਾ ਪੱਟ ਲਿਆ ਕਰਾਂਗੇ, ਤੇ ਵਧੀਆ ਤੜਕਾ ਲੱਗ ਜਾਇਆ ਕਰੂਗਾ ਸਬਜ਼ੀ ਨੂੰ। ਤੇ ਬਾਕੀ ਜੀ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਜੀ ਆਪਣੀ ਵੀਡੀਓਜ਼ ਵੇਖਦੇ ਨੇ ਤੇ ਕਮੈਂਟ ਕਰਦੇ ਨੇ, ਸੋਹਣੇ ਸੋਹਣੇ ਬਹੁਤ ਵਧੀਆ ਕਮੈਂਟ ਕਰਦੇ ਨੇ ਸਾਰੇ, ਤੇ ਉਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਦਿਲੋਂ। ਤੇ ਕਈ ਵਾਰ ਜੀ ਆਪਣਾ ਰਿਪਲਾਈ ਕਰਨ ਦਾ ਨਹੀਂ ਟਾਈਮ ਹੁੰਦਾ, ਜੋ ਵੀ ਭੈਣ ਭਰਾ ਆਪਾਂ ਨੂੰ ਕਮੈਂਟ ਕਰਦੇ ਆ, ਤੇ ਗੁੱਸਾ ਨਾ ਕਰਨ ਜੀ। ਤੇ ਜਦੋਂ ਆਪਣਾ ਟਾਈਮ ਲੱਗਦਾ ਹੁੰਦਾ ਜੀ, ਆਪਾਂ ਜ਼ਰੂਰ ਰਿਪਲਾਈ ਕਰ ਦਿਆਂਗੇ ਜਿਹਨੇ ਵੀ ਕਮੈਂਟ ਕਰਿਆ ਹੁੰਦਾ ਆਪਾਂ ਨੂੰ। ਤੇ ਸਾਰੇ ਬਹੁਤ ਵਧੀਆ ਕਮੈਂਟ ਕਰਦੇ ਆ ਜੀ, ਬਹੁਤ ਵਧੀਆ ਰਿਸਪੌਂਸ ਆਪਾਂ ਨੂੰ ਮਿਲ ਰਿਹਾ, ਤੇ ਬਹੁਤ ਆਪਾਂ ਧੰਨਵਾਦ ਕਰਦੇ ਆ ਸਾਰਿਆਂ ਦਾ ਜੀ ਵੀਡੀਓ ਵੇਖਣ ਵਾਲਿਆਂ ਦਾ, ਤੇ ਇੰਨਾ ਪਿਆਰ ਸਤਿਕਾਰ ਦੇ ਰਹੇ ਆ ਜੀ। ਤੇ ਇੱਥੇ ਆਪਾਂ ਸਾਰੀਆਂ ਸਬਜ਼ੀਆਂ ਕੇਰਾਂ ਧੁੱਪ ਜਿਹੀ 'ਚ ਰੱਖਤੀਆਂ ਸੀ ਥੋੜ੍ਹੀਆਂ ਜਿਹੀਆਂ, ਕਿਉਂਕਿ ਟੋਕਰੀ ਗਿੱਲੀ ਹੋ ਗਈ ਸੀਗੀ ਨਾ ਪਾਣੀ ਨਾਲ। ਤੇ ਫਿਰ ਮੈਂ ਕਿਹਾ ਚੱਲ ਕੇਰਾਂ ਇਹਨੂੰ ਬਾਹਰ ਰੱਖਦਾ, ਤੇ ਸਾਰੀਆਂ ਸਬਜ਼ੀਆਂ ਧੋ ਕੇ ਰੱਖਤੀਆਂ ਸੀ। ਫਿਰ ਮੈਂ ਇੰਨੇ ਲਗਾਤਾ ਸੀਗਾ ਜੀ ਤੜਕਾ। ਤੇ ਨੌਨ ਸਟਿੱਕ ਕੜਾਹੀਆਂ ਦਾ ਆਹ ਪੰਗਾ ਹੁੰਦਾ ਜੀ, ਤੇ ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ, ਅਣਜਾਣ ਹੁੰਦਾ ਗਾ ਕੋਈ, ਤੇ ਨਹੀਂ ਵਿਚਾਰੀਆਂ ਨੂੰ ਕਿਸੇ ਨੂੰ ਪਤਾ ਹੁੰਦਾ, ਤੇ ਵਿੱਚੋਂ ਇਹ ਮਾਰਤਾ। ਆਹ ਜਦੋਂ ਮੇਰੇ ਕੋਲ ਛੋਟਾ ਕਾਕਾ ਹੋਇਆ ਨਾ, ਤੇ ਕਿਸੇ ਨੇ ਵਿੱਚੋਂ ਸਾਫ਼ ਕਰਤੀ ਚੰਗੀ ਤਰ੍ਹਾਂ ਸਟੀਲ ਬੁਰਸ਼ ਮਾਰ ਕੇ। ਤੇ ਇਹ ਮੈਂ ਸੈੱਟ ਲੈਤਾ ਹੋਇਆ ਸੀ, ਇੱਥੇ ਆਪਣੀ ਸਬਜ਼ੀ ਬਣ ਗਈ ਸੀਗੀ ਜੀ, ਤਿਆਰ ਹੋ ਗਈ ਸੀ। ਤੇ ਸੈੱਟ ਲੈਤਾ ਹੋਇਆ ਸੀ ਇਹ ਮੈਂ ਮੀਸ਼ੋ ਤੋਂ ਪੂਰਾ ਮੰਗਵਾਇਆ ਸੀਗਾ ਸਾਰੇ ਭਾਂਡਿਆਂ ਦਾ ਇਹ। ਤੇ ਨਾਲ ਦੀ ਨਾਲ ਹੀ ਇੱਥੇ ਮੈਂ ਲੱਗ ਗਈ ਸੀਗੀ ਰੋਟੀ ਆਟਾ ਗੁੰਨ ਕੇ। ਤੇ ਸੈੱਟ ਇਹ ਜੀ ਤਿੰਨ ਚੀਜ਼ਾਂ ਦਾ ਸੀਗਾ ਭਾਂਡਿਆਂ ਦਾ, ਇੱਕ ਇਹ 'ਚ ਤਵਾ ਸੀਗਾ ਨੌਨ ਸਟਿਕ, ਤੇ ਇੱਕ ਸੀਗੀ ਕੜਾਹੀ, ਇਹ ਕੜਾਹੀ ਤੇ ਢੱਕਣ ਆ ਜੀ ਕੱਚ ਦਾ, ਤੇ ਬਾਕੀ ਜਿਹੜੀ ਫਰਾਈ ਹੈਗੀ ਉਹ ਤੇ ਵੀ ਢੱਕਣ ਹੈ ਨਹੀਂ ਸੀਗਾ। ਤੇ ਢੱਕਣ ਇਹਨਾਂ ਦਾ ਇੱਕ ਸੀ, ਤੇ ਇਹਨਾਂ ਤੇ ਇੱਕੋ ਢੱਕਣ ਆ ਜਾਂਦਾ ਇਹਨਾਂ ਤੇ, ਤਵੇ ਤੇ, ਫਰਾਈ ਤੇ ਤੇ ਕੜਾਹੀ ਤੇ। ਤੇ ਤਿੰਨੇ ਮੈਨੂੰ ਸਾਢੇ ਤੇਰਾਂ ਸੌ ਦੇ ਪਏ ਸੀਗੇ। ਇਹਨਾਂ ਨੂੰ ਮੰਗਾਇਆ ਨੂੰ ਹੋ ਗਏ ਤਿੰਨ ਚਾਰ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਮੀਸ਼ੋ ਤੇ ਆਰਡਰ ਕਰੇ ਸੀ ਮੈਂ। ਤੇ ਇੱਥੇ ਮੈਂ ਰੋਟੀ ਤੋਂ ਬਾਅਦ ਲੱਗ ਗਈ ਸੀ ਫਤਿਹ ਵਾਸਤੇ ਦੁੱਧ ਗਰਮ ਕਰਨ, ਕਿਉਂਕਿ ਫਤਿਹ ਕੁਛ ਖਾ ਨਹੀਂ ਰਿਹਾ, ਤੇ ਡਾਕਟਰ ਨੇ ਕਿਹਾ ਸੀ ਵੀ ਇਹਨੂੰ ਦੁੱਧ ਦੇ ਦਿਆ ਕਰੋ ਸੌਂਫ ਪਾ ਕੇ ਵਿੱਚ। ਸੌਂਫ ਉਬਾਲ ਰਹੀ ਸੀ ਇੱਥੇ ਮੈਂ ਚੰਗੀ ਤਰ੍ਹਾਂ ਪਾ ਕੇ। ਤੇ ਜਦੋਂ ਆਪਾਂ ਤੁਸਕ ਨੂੰ ਹਿਲਾਉਂਦੇ ਆ ਜੀ ਉਬਾਲ ਦੇਣ ਲਈ, ਤੇ ਤੁਸਕ ਆਸੇ ਪਾਸੋਂ ਮੱਚ ਜਾਂਦਾ ਦੁੱਧ ਅੱਧ ਨਾਲ।
ਤੇ ਇੱਥੇ ਮੇਰੇ ਹਜੇ ਭਾਂਡੇ ਭੂੰਡੇ ਪਏ ਸੀ, ਕਿਉਂਕਿ ਜਦੋਂ ਬੱਚੇ ਬਿਮਾਰ ਹੁੰਦੇ ਆ ਤਾਂ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ ਜੀ, ਤੇ ਕੁਛ ਨਹੀਂ ਕਰਨ ਦਿੰਦਾ ਫਤਿਹ, ਤੇ ਉਹਨੂੰ ਲੈ ਕੇ ਬੈਠਣਾ ਪੈਂਦਾ ਗਾ। ਤੇ ਇਹ ਤੋਂ ਬਾਅਦ ਇੱਥੇ ਮੈਂ ਧੋਤੇ ਸੀਗੇ ਜੀ ਪੌਣੇ ਪੂਣੇ, ਨਾਲ ਦੀ ਨਾਲ ਮੈਂ ਦੁੱਧ ਤੋਂ ਬਾਅਦ ਚਾਹ ਵੀ ਬਣਾਤੀ ਸੀਗੀ। ਤੇ ਨਾਲ ਦੀ ਨਾਲ ਇਹ ਤੋਂ ਬਾਅਦ ਚਾਹ ਪੀ ਕੇ ਫਤਿਹ ਨੂੰ ਦੁੱਧ ਪਿਆ ਕੇ ਤੇ ਉਹਨੂੰ ਮੈਂ ਥੋੜ੍ਹੇ ਜਿਹੇ ਬਿਸਕੁਟ ਖਵਾਏ ਸੀਗੇ ਤੇ ਦੁੱਧ 'ਚ ਘੋਲ ਕੇ, ਹੋਰ ਤਾਂ ਉਹਦੇ ਕੁਛ ਨਹੀਂ ਲੰਘ ਰਿਹਾ। ਤੇ ਇੱਥੇ ਪੌਣੇ ਧੋਤੇ ਸੀਗੇ ਜੀ, ਪੌਣੇ ਮੈਂ ਗਰਮ ਪਾਣੀ 'ਚ ਧੋਣੀ ਹੁੰਦੀ ਹਾਂ, ਗਰਮ ਪਾਣੀ ਨਾਲ ਵਧੀਆ ਨਿੱਖਰ ਜਾਂਦੇ ਹੈਗੇ। ਤੇ ਇੱਥੇ ਮੈਂ ਸਾਰੇ ਆਹ ਕੰਬਲ ਕੁੰਬਲ ਜੇ ਧੁੱਪੇ ਪਾਤੇ ਸੀਗੇ, ਕਿਉਂਕਿ ਧੁੱਪ ਲਵਾਉਣੀ ਚਾਹੀਦੀ ਆ ਆਪਾਂ ਨੂੰ, ਜਿੰਨਾ ਚਿਰ ਚੱਲ ਨਿਕਲਦੀ ਹੈ ਧੁੱਪ, ਫੇਰ ਤਾਂ ਨਿਕਲਣੀ ਬੰਦ ਹੋ ਜੂਗੀ, ਕਿਉਂਕਿ ਆਪਾਂ ਕੰਬਲ ਵਗੈਰਾ ਉੱਪਰ ਲੈਂਦੇ ਆ ਨਾ। ਤੇ ਇੱਥੇ ਛੋਟਾ ਕਾਕਾ ਪਾਇਆ ਪਿਆ ਸੀਗਾ ਧੁੱਪੇ ਤੇ ਉਹ ਸੁੱਤਾ ਪਿਆ ਸੀ, ਤੇ ਉਹ ਤੇ ਮੈਂ ਤੌਲੀਆ ਦੇਤਾ ਸੀ ਉਹਦੀ ਜਾਲੀ ਤੇ ਮੱਛਰਦਾਨੀ ਤੇ ਉਹਦੇ ਮੂੰਹ ਨੂੰ, ਵੀ ਮੂੰਹ ਨੂੰ ਨਾ ਜ਼ਿਆਦਾ ਧੁੱਪ ਲੱਗੇ। ਤੇ ਫਿਰ ਮੈਂ ਇਹ ਤੋਂ ਬਾਅਦ ਦਿੱਤੀ ਜੀ ਦਵਾਈ ਫਤਿਹ ਨੂੰ, ਖਾਧੇ ਪੀਤੇ ਨੂੰ ਹੋ ਗਿਆ ਸੀਗਾ ਜੀ ਅੱਧਾ ਘੰਟਾ। ਫਿਰ ਮੈਂ ਕਿਹਾ ਹੁਣ ਦਵਾਈ ਦੇ ਦਾਂ ਇਹਨੂੰ, ਕਿਉਂਕਿ ਦਵਾਈ ਵੀ ਬੱਚੇ ਲੈਂਦੇ ਰੋਜ਼-ਰੋਜ਼ ਅੱਕ ਜਾਂਦੇ ਹੈਗੇ। ਇਹਨੂੰ ਪੰਦਰਾਂ ਦਿਨ ਹੋ ਗਏ ਦਵਾਈ ਲੈ ਰਹੇ ਨੂੰ, ਤੇ ਵਿਚਾਰਾ ਥੱਕ ਗਿਆ ਦਵਾਈ ਲੈ ਲੈ ਕੇ, ਹੁਣ ਤਾਂ ਮਨਾ ਕਰਦਾ ਦਵਾਈ ਨੂੰ ਦੂਰੋਂ ਜਦੋਂ ਦਿੰਨੇ ਆ ਇਹਨੂੰ। ਤੇ ਬਹੁਤ ਦਵਾਈਆਂ ਖਾ ਲਈਆਂ ਇਹਨੇ। ਤੇ ਡਾਕਟਰ ਨੇ ਆਹ ਪੁੜੀਆਂ ਜਿਹੀਆਂ ਬਣਾ ਕੇ ਦਿੱਤੀਆਂ ਸੀ, ਗੋਲੀਆਂ ਜਿਹੀਆਂ ਕੁੱਟ ਕੇ ਪਤਾ ਨਹੀਂ ਕਿਹੜੀਆਂ, ਤੇ ਆਹ ਦੂਸਰੀ 'ਚ ਪਾਣੀ ਜਿਹਾ ਸੀਗਾ ਘੋਲ ਕੇ ਨਾਲ ਹੀ ਪਾਊਡਰ ਜਿਹਾ ਹੁੰਦਾ ਗਾ, ਤੇ ਉਹ ਮਿਕਸ ਕਰਿਆ ਸੀਗਾ ਡੱਬੀ ਦੇ ਵਿੱਚ। ਤੇ ਇਹ ਦਵਾਈਆਂ ਇਹਦੀਆਂ, ਤੇ ਦਵਾਈ ਦੇਣ ਲੱਗੀ ਸੀ ਇੱਥੇ ਮੈਂ ਇਹਨੂੰ। ਤੇ ਉਮੀਦ ਆ ਕਿ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ ਜੀ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੋ ਵੀ ਭੈਣ ਭਰਾ ਆਪਣੀਆਂ ਵੀਡੀਓਜ਼ ਦੇਖਦੇ ਨੇ ਜੀ, ਤੇ ਵੀਡੀਓ ਚੰਗੀਆਂ ਲੱਗਦੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਇਹ ਪਾਊਡਰ ਜਿਹਾ ਸੀਗਾ ਕੁਛ, ਤੇ ਇਹ ਮੈਂ ਇਹਨੂੰ ਦੇਣ ਲੱਗੀ ਸੀਗੀ। ਉਹਨੇ ਸ਼ਾਇਦ ਗੋਲੀਆਂ ਜਿਹੀਆਂ ਕੁੱਟ ਕੇ ਬਣਾਇਆ ਸੀਗਾ ਦੋ ਤਿੰਨ ਤਰ੍ਹਾਂ ਦੀਆਂ, ਇੰਨਾ ਤਾਂ ਮੈਨੂੰ ਪਤਾ ਨਹੀਂ ਗਾ। ਪਹਿਲਾਂ ਹੋਰ ਦਵਾਈਆਂ ਦਿੰਦੇ ਰਹੇ ਇਹਨੂੰ ਅਸੀਂ, ਕੱਲ੍ਹ ਨਵੇਂ ਡਾਕਟਰ ਕੋਲ ਲੈ ਕੇ ਗਏ ਸੀ। ਤੇ ਅੱਜ ਦੀ ਵੀਡੀਓ ਇੰਨੀ ਜੀ।